ਹੇ ਗੁਰੂ ਸਤਿਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਪੰਜਾਬ ਪਿੰਡ ਬਾਬੋਵਾਲ ਆਣਾ ਕਥੋਂ ਨੰਗਰ ਇਸ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੇ ਆਸਥਾਨ ਤੇ ਪਹੁੰਚੇ ਆ ਜਿੱਥੇ ਗ੍ਰੰਥੀ ਭਾਈ ਲਖਵਿੰਦਰ ਸਿੰਘ ਜੀ ਸੇਵਾ ਕਰਦੇ ਨੇ ਇਹ ਚਾਰ ਭਰਾ ਨੇ ਚਾਰੇ ਭਰਾ ਇਸ ਗੁਰੂ ਘਰ ਦੇ ਵਿੱਚ ਜਨਨਕ ਇਹਨਾਂ ਦੀ ਰਹਿਸ਼ ਹੈ ਸਾਨੂੰ ਪਤਾ ਲੱਗਾ ਕਿ ਇਹਨਾਂ ਦਾ ਭਰਾ ਛੋਟਾ ਵੱਡਾ ਸੁਖਵਿੰਦਰ ਸਿੰਘ ਜਿਹੜਾ ਕਿਸੇ ਪਖੰਡੀ ਕੋਲ ਜਾਣ ਦੇ ਨਾਲ ਵਹਿਮਾ ਪਰਮਾ ਚ ਉਹਨੇ ਪਖੰਡੀ ਨੇ ਪਾ ਕੇ ਤੇ ਇਹਨਾਂ ਨੂੰ ਕਹਿਤਾ ਕਿ ਤੁਹਾਡੇ ਇੱਥੇ ਖਾਜੇ ਵੀਰ ਦੀ ਜਗ੍ਹਾ ਤੇ ਨਾਲੇ ਛੇਸ਼ਨਾਗ ਦੀ ਜਗ੍ਹਾ ਤੇ ਇਹਨੇ ਫੜ ਕੇ ਪਖੰਡੀਆਂ ਮਗਰ ਲਾ ਕੇ ਤੇ ਇਸ ਗੁਰੂ ਘਰ ਦੇ ਵਿੱਚ ਹੈਦਰੀ ਜੰਡੇ ਰਾਤੇ ਸੰਤ ਇੱਕ ਆਲਾ ਬਣਾ ਕੇ ਉੱਥੇ ਚਰਾਗ ਜਗਾਉਣੇ ਸ਼ੁਰੂ ਕਰਦੇ ਸਨ ਅੱਜ ਜਦੋਂ ਇੱਥੇ ਆਏ ਆ ਪਿੰਡ ਦੀ ਸੰਗਤ ਨੇ ਬੜਾ ਵੱਡਾ ਸੰਯੋਗ ਦਿੱਤਾ ਇਸ ਗੁਰੂ ਘਰ ਵਿੱਚ ਸੱਤ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਗਈ ਅੰਮ੍ਰਿਤਧਾਰੀਆਂ ਦੀ ਤੇ ਨਾਲ ਹੀ ਇਸ ਪਰਿਵਾਰ ਨੇ ਮਾਫੀ ਮੰਗੀ ਆ ਕਿ ਸਾਡੇ ਕੋਲ ਗਲਤੀ ਹੋ ਗਈ ਆ ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਦੀ ਆਪਾਂ ਅਰਦਾਸ ਵੀ ਕਰੀਏ ਕਿ ਮਹਾਰਾਜ ਚੇ ਪਾਸ਼ਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਚੜ੍ਹਦੀ ਕਲਾ ਦੇ ਕਾਰੋਬਾਰ ਬਖਸ਼ਿਸ਼ ਕਰਨ ਜਿਹੜੇ ਡੋਲੇ ਪਏ ਨੇ ਕਿਉਂਕਿ ਇਸ ਵੇਲੇ ਜਿਹੜੇ ਹਾਲਾਤ ਪੰਜਾਬ ਦੇ ਬੰਦੇ ਜਾ ਰਹੇ ਨੇ ਉਹ ਬੜੇ ਖਤਰਨਾਕ ਬੰਦੇ ਜਾ ਰਹੇ ਨੇ ਕਿਉਂਕਿ ਲੋਕ ਗੁਰੂ ਗ੍ਰੰਥ ਸਾਹਿਬ ਨਾਲ ਟੁੱਟ ਕੇ ਕਵਰਾਂ ਦੇ ਨਾਲ ਜੋੜਦੇ ਜਾ ਰਹੇ ਨੇ ਮੇਰੀ ਬੇਨਤੀ ਹੈ ਕਿ ਅਜੇ ਪਖੰਡਵਾ ਤੋਂ ਬਝੋ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ